ਇੱਕ ਸੋਸ਼ਲ ਮੀਡੀਆ ਤੇ ਅਫਵਾਹ ਉੱਡ ਰਹੀ ਆ Dallewal ਸਾਹਿਬ ਬਾਰੇ।
ਜਿਹੜੀ ਅਫਵਾਹ ਫੈਲਾਈ ਜਾ ਰਹੀ ਨਾ, ਜਿੱਥੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਇਹ ਸਰਕਾਰੀ ਤੰਤਰ ਜਿਹੜਾ ਇਸ ਅੰਦੋਲਨ ਦੇ ਵਿਰੁੱਧ ਕੰਮ ਕਰ ਰਿਹਾ, IT cell ਜਾਂ ਜੋ ਲੋਕ ਸ਼ਾਇਦ ਰੋਟੀ ਨਹੀਂ ਖਾਂਦੇ ਹੋਣਗੇ, ਮੈਨੂੰ ਲੱਗਦਾ ਕੋਈ ਹੋਰ ਪੱਥਰ ਜਾਂ ਕੱਚ ਕੁਚ ਖਾਂਦੇ ਹੋਣਗੇ, ਮੈਨੂੰ ਲੱਗਦਾ ਉਹ ਲੋਕ ਇੱਕ ਜਿਹੜਾ ਕੂੜ ਪ੍ਰਚਾਰ ਕਰ ਰਹੇ ਨੇ। ਜਿਸ ਦਿਨ Jagjit Singh Dallewal ਦੀ ਸ਼ਹੀਦੀ ਪਾਉਣਗੇ, ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਉੱਥੇ Maran Vart ਤੇ ਬੈਠੇ ਮਿਲਣਗੇ। ਇੱਥੋਂ ਅੰਦਾਜ਼ਾ ਲਾ ਲਿਓ, ਜੇਕਰ Maran Vart ਤੇ ਮੈਂ ਬੈਠ ਗਿਆ ਤਾਂ ਫਿਰ ਸਮਝ ਲਿਓ ਕਿ Jagjit Singh Dallewal ਸ਼ਹੀਦੀ ਪ੍ਰਾਪਤ ਕਰ ਗਏ ਨੇ। ਕਿ ਸਰਕਾਰ ਜਿਹੜੀ ਕੇਂਦਰ ਸਰਕਾਰ ਦੇ ਦਬਾਅ ਵਿੱਚ ਆ Punjab ਸਰਕਾਰ, ਕਿ ਉਹ 26 ਨੂੰ ਜੋ ਘਟਨਾ ਹੋਈ ਆ ਉਹ ਵੀ ਸਾਨੂੰ ਲੱਗਦਾ ਕੇਂਦਰ ਸਰਕਾਰ ਦਬਾਅ ਹੇਠ ਹੀ ਕੀਤਾ ਗਿਆ ਸੀਗਾ। ਔਰ ਜੋ ਸੁਪਰੀਮ ਕੋਰਟ ਦੀਆਂ ਇੰਸਟਰਕਸ਼ਨਾਂ ਆ ਰਹੀਆਂ ਨੇ, ਲਗਭਗ ਉਹੀ ਜਿਹੜਾ ਵਰਡਿੰਗ ਜਾਂ ਉਹੀ ਜਿਹੜੀ ਭਾਸ਼ਾ ਵਾ ਉਹ ਇੱਥੇ ਸਰਕਾਰ ਬੋਲਦੀ, ਸਰਕਾਰ ਦੇ ਨੁਮਾਇੰਦੇ ਬੋਲਦੇ ਆ। ਉਹ ਕਿਤੇ ਨਾ ਕਿਤੇ ਜਿਹੜੀ ਆ ਉਹ ਭਾਸ਼ਾ ਉੱਪਰ ਤੋਂ ਪ੍ਰਭਾਵਿਤ ਹੁੰਦੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਜਿਹੜੀ ਅੱਜ ਮੀਟਿੰਗ ਦੀ 26 ਤਰੀਕ ਨੂੰ ਉਹ ਸ਼ੁਰੂ ਹੋ ਚੁੱਕੀ ਆ। ਸਾਡੇ ਨਾਲ ਸੁਖਜੀਤ ਸਿੰਘ ਜੀ ਹਰਦੋ ਝੰਡੇ ਮੌਜੂਦ ਨੇ। ਹਰਦੋ ਝੰਡੇ ਸਾਹਿਬ, ਕੀ ਕੀ ਫੈਸਲੇ ਲਏ ਜਾਣੇ ਨੇ ਅੱਜ ਮੀਟਿੰਗ ਜਿਹੜੀ ਸ਼ੁਰੂ ਹੋ ਚੁੱਕੀ?
ਸਭ ਤੋਂ ਵੱਡਾ ਫੈਸਲਾ ਤੇ ਕਿ ਜਿੰਨੀਆਂ ਵੀ ਜਥੇਬੰਦੀਆਂ ਆਪਾਂ ਸੱਦਾ ਪੱਤਰ ਦਿੱਤਾ ਸੀਗਾ ਇੱਥੇ ਪਹੁੰਚੀਆਂ ਨੇ, ਉਹਨਾਂ ਨਾਲ ਸਾਡਾ ਜਿਹੜਾ 30 ਦਸੰਬਰ ਨੂੰ Punjab ਬੰਦ ਆ ਉਹਨੂੰ ਕਿਸ ਤਰ੍ਹਾਂ ਸਫਲ ਬਣਾਇਆ ਜਾਵੇ, ਕਿਸ ਤਰ੍ਹਾਂ ਸੰਪੂਰਨ Punjab ਬੰਦ ਕੀਤਾ ਜਾਵੇ, ਉਹਦੇ ਵਾਸਤੇ ਉਹਨਾਂ ਦੇ ਸੁਝਾਅ ਲਏ ਜਾ ਰਹੇ ਨੇ, ਉਹਨਾਂ ਕੋਲੋਂ ਸਮਰਥਨ ਲਿਆ ਜਾ ਰਿਹਾ ਵਾ। ਔਰ ਜਿਹੜੀਆਂ ਕੁਝ ਜਥੇਬੰਦੀਆਂ ਇੱਥੇ ਨਹੀਂ ਪਹੁੰਚੀਆਂ, ਲਿਖਤੀ ਤੌਰ ਤੇ ਜਿਹੜਾ ਵਾ ਉਹਨਾਂ ਨੇ ਆਪਣਾ ਸਮਰਥਨ ਦਿੱਤਾ ਵਾ, ਉਹ ਉੱਥੇ ਪੜ੍ਹਿਆ ਜਾ ਰਿਹਾ ਕਿਹੜੀ ਕਿਹੜੀ ਜਥੇਬੰਦੀ ਸਾਡੇ ਨਾਲ ਜਿਹੜੀ ਸਮਰਥਨ ਕਰ ਰਹੀ ਹੈ 30 ਦਸੰਬਰ ਨੂੰ Punjab ਬੰਦ ਦਾ। ਔਰ ਇਸ ਅੰਦੋਲਨ ਨੂੰ ਨਾਲ ਨਾਲ ਇਹ ਵੀ ਆ ਰਿਹਾ ਕਿ ਇਕੱਲਾ Punjab ਬੰਦ 30 ਦਸੰਬਰ ਨੂੰ ਨਹੀਂ, ਇਸ ਅੰਦੋਲਨ ਨੂੰ ਜਿਹੜਾ ਸਮਰਥਨ ਆ ਇਹ ਜਥੇਬੰਦੀਆਂ ਵੀ ਜਿਹੜਾ ਵਾ ਲਗਾਤਾਰ ਜਾਰੀ ਰੱਖਣਗੀਆਂ ਆਪਣੇ ਆਪਣੇ ਤਰੀਕੇ ਨਾਲ। ਔਰ ਜਦੋਂ ਵੀ ਜਿਹੜੀ ਕਾਲ ਆਊਗੀ ਉਹਨਾਂ ਵੱਲੋਂ ਆਸ਼ਵਾਸਨ ਦਵਾਇਆ ਜਾ ਰਿਹਾ ਕਿ ਉਹ ਆਪਾਂ ਤੁਹਾਡੀ ਕਾਲ ਉੱਥੇ Punjab ਦੇ ਲਾਗੂ ਕਰਾਂਗੇ ਜਿੱਥੇ ਇੱਥੇ ਵੀ ਹੈ।
ਹਰਦੋ ਝੰਡੇ ਸਾਹਿਬ, ਇੱਕ ਸੋਸ਼ਲ ਮੀਡੀਆ ਤੇ ਅਫਵਾਹ ਉੱਡ ਰਹੀ ਆ Dallewal ਸਾਹਿਬ ਬਾਰੇ, ਉਹਦੇ ਬਾਰੇ ਵੀ ਜ਼ਰੂਰ ਦਰਸ਼ਕਾਂ ਨੂੰ।
ਮੈਂ ਸਾਰੇ ਹਿੰਦੁਸਤਾਨ ਦੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਸਰਦਾਰ Jagjit Singh Dallewal ਚੜ੍ਹਦੀ ਕਲਾ 'ਚ ਨੇ। ਔਰ ਈਵਨ ਤੁਸੀਂ ਕੱਲ੍ਹ ਖਬਰਾਂ ਦੇਖਿਆ ਹੋਣਾ ਕਿ ਕੱਲ੍ਹ 9 ਜਿਹੜੇ ਆ ਆਮ ਆਦਮੀ ਪਾਰਟੀ Punjab ਸਰਕਾਰ ਦੇ ਕੈਬਨਿਟ ਪੂਰੀ ਇੱਥੇ ਪਹੁੰਚੀ ਹੋਈ ਸੀ, Punjab ਪ੍ਰਧਾਨ ਪਹੁੰਚੇ ਹੋਏ ਸੀਗੇ, ਉਹ ਵੀ Dallewal ਸਾਹਿਬ ਨੂੰ ਮਿਲੇ ਨੇ। ਸੋ ਜਿਹੜੀ ਇਹ ਅਫਵਾਹ ਫੈਲਾਈ ਜਾ ਰਹੀ ਨਾ, ਜਿੱਥੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਇਹ ਸਰਕਾਰੀ ਤੰਤਰ ਜਿਹੜਾ ਇਸ ਅੰਦੋਲਨ ਦੇ ਵਿਰੁੱਧ ਕੰਮ ਕਰ ਰਿਹਾ, IT cell ਜਾਂ ਜੋ ਲੋਕ ਸ਼ਾਇਦ ਰੋਟੀ ਨਹੀਂ ਖਾਂਦੇ ਹੋਣਗੇ, ਮੈਨੂੰ ਲੱਗਦਾ ਕੋਈ ਹੋਰ ਪੱਥਰ ਜਾਂ ਕੱਚ ਕੁਚ ਖਾਂਦੇ ਹੋਣਗੇ, ਮੈਨੂੰ ਲੱਗਦਾ ਉਹ ਲੋਕ ਇੱਕ ਜਿਹੜਾ ਕੂੜ ਪ੍ਰਚਾਰ ਕਰ ਰਹੇ ਨੇ।
ਮੈਨੂੰ ਲੱਗਦਾ ਕਿ ਇਸ ਤੋਂ ਬਚਣਾ ਚਾਹੀਦਾ। ਖਾਸ ਕਰ ਮੈਂ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਕੋਈ ਖਬਰ ਇਹੋ ਜਿਹੀ ਚੱਲਦੀ ਆ, ਉਹਨੂੰ ਜ਼ਰੂਰ ਪਰਖਿਆ ਜਾਵੇ ਕਿ ਕਿਹੜੇ ਸੰਵਾਦਦਾਤਾ ਔਰ ਕਿਹੜੇ ਸਾਡੇ ਬੁਲਾਰੇ ਨੇ ਇਹ ਗੱਲ ਬੋਲੀ ਆ। ਜਦੋਂ ਵੀ ਇਹ ਗੱਲ ਹੋਊਗੀ, ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਜਿਸ ਦਿਨ Jagjit Singh Dallewal ਦੀ ਸ਼ਹੀਦੀ ਪਾਉਣਗੇ, ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਉੱਥੇ Maran Vart ਤੇ ਬੈਠੇ ਮਿਲਣਗੇ। ਇੱਥੋਂ ਅੰਦਾਜ਼ਾ ਲਾ ਲਿਓ ਕਿ ਅਗਰ Maran Vart ਤੇ ਮੈਂ ਬੈਠ ਗਿਆ ਤਾਂ ਫਿਰ ਸਮਝ ਲਿਓ ਕਿ Jagjit Singh Dallewal ਸ਼ਹੀਦੀ ਪ੍ਰਾਪਤ ਕਰ ਗਏ ਨੇ। ਓਨਾ ਚਿਰ ਤੱਕ ਜਿਹੜਾ ਵਾ ਚੜ੍ਹਦੀ ਕਲਾ, ਪਰਮਾਤਮਾ ਦਾ ਆਸ਼ੀਰਵਾਦ ਆ ਔਰ ਸੰਗਤ ਦਾ ਆਸ਼ੀਰਵਾਦ। ਜਦੋਂ ਵੀ ਸੰਗਤ ਨੂੰ Jagjit Singh Dallewal ਦੇਖਦੇ ਨੇ ਨਾ, ਉਹ ਇੱਕ ਦਵਾਈ ਦੇ ਤੌਰ ਤੇ ਕੰਮ ਕਰਦੀ ਆ ਔਰ ਉਹਦਾ ਹੌਸਲਾ ਬੁਲੰਦ ਆ। ਕੱਲ੍ਹ ਵੀ ਜਿਹੜਾ ਕੈਬਨਿਟ ਆਈ ਸੀ ਮਿਲਣ ਵਾਸਤੇ, ਇੱਕ ਹੀ ਜਵਾਬ ਸੀ ਕਿ ਮੇਰੀ ਸਿਹਤ ਦਾ ਫਿਕਰ ਛੱਡ ਦਿਓ, ਨਾ ਮੈਂ ਦਵਾਈ ਲੈਣੀ ਆ, ਨਾ ਮੈਂ ਕੋਈ ਇਲਾਜ ਕਰਾਉਣਾ, ਅੰਨ ਖਾਣ ਦੀ ਗੱਲ ਦੂਰ ਦੀ ਆ, ਮੈਂ ਚੜ੍ਹਦੀ ਕਲਾ 'ਚ ਹਾਂ, ਤੁਸੀਂ ਆਪਣਾ ਜ਼ੋਰ ਮੇਰੇ ਵੱਲ ਲਾਉਣ ਦੀ ਬਜਾਏ ਕੇਂਦਰ ਸਰਕਾਰ ਨਾਲ ਆਪਣਾ ਜਿਹੜਾ ਜ਼ੋਰ ਲਾਓ ਤਾਂ ਕਿ ਜਿਹੜੇ ਇਸ ਕਿਸਾਨਾਂ ਮਜ਼ਦੂਰਾਂ ਦੇ ਇਸ ਦੇਸ਼ ਦੀਆਂ ਮੰਗਾਂ ਮੰਨੀਆਂ ਜਾਣ।
ਹਰਦੋ ਝੰਡੇ ਸਾਹਿਬ, ਜਿਵੇਂ ਕੱਲ੍ਹ ਕੈਬਨਿਟ ਪਹੁੰਚੀ, ਕੋਈ ਲੱਗਿਆ ਵੀ ਉਹਨਾਂ ਦੀ ਗੱਲ 'ਚ ਵਜਨ ਸੀ ਜਾਂ ਬਸ ਆਪਦਾ ਇੱਕ ਖਾਨਾ ਪੂਰਤੀ ਕਰਕੇ ਗਏ ਨੇ?
ਮੈਨੂੰ ਪਹਿਲਾਂ ਤੇ ਬਿਲਕੁਲ ਇਹ Punjab ਸਰਕਾਰ ਤੇ ਗਿਲਾ ਸਾਨੂੰ ਕਿ 30 ਦਿਨ ਬਾਅਦ Dallewal ਜੀ ਦੇ Maran Vart ਦੇ 30 ਦਿਨ ਬਾਅਦ Punjab ਸਰਕਾਰ ਇੱਥੇ ਪਹੁੰਚਦੀ ਆ। ਇਹ ਵੀ ਇੱਕ ਬੜੀ ਵੱਡੀ ਜਿਹੜੀ ਆ ਸਾਨੂੰ ਗਿਲਾ ਉਹਨਾਂ ਦੇ ਨਾਲ। ਕੀ ਕਰਦੇ ਨੇ, ਕੱਲ੍ਹ ਉਹਨਾਂ ਨੂੰ ਆਪਾਂ ਦੋ ਤਿੰਨ ਸੁਝਾਅ ਦਿੱਤੇ ਨੇ ਕਿ ਤੁਸੀਂ ਸਰਵਦਲੀय ਬੈਠਕ ਬੁਲਾਓ, ਉਹਦੇ ਕੋਲ ਮਤੇ ਪਾਸ ਕਰਕੇ ਸੈਂਟਰ ਨੂੰ ਦਿਓ, ਜਿਹੜੇ ਸਟੇਟਾਂ ਨਾਲ ਤੁਹਾਡਾ ਲਿੰਕ ਆ, ਜਿਹੜੀਆਂ ਨਾਨ BJP ਸਟੇਟਾਂ ਨੇ, ਉਹਨਾਂ ਨਾਲ ਆਪਣਾ ਭਲਾ ਰਾਬਤਾ ਕਾਇਮ ਕਰਕੇ ਜਿਹੜਾ ਕੇਂਦਰ ਸਰਕਾਰ ਤੇ ਵੱਧ ਤੋਂ ਦਬਾਅ ਪਾਇਆ ਜਾ ਸਕੇ। ਔਰ ਜਿਸ ਤਰ੍ਹਾਂ ਕੇਂਦਰ ਸਰਕਾਰ ਕਰ ਰਿਹਾ ਕਿ ਹਰਿਆਣੇ 'ਚ MSP ਲਾਗੂ ਕਰਤੀ ਆ, ਅਸੀਂ ਤਾਂ ਹੈਰਾਨ ਹੁੰਦੇ ਆ ਕਿ ਕੇਂਦਰ ਸਰਕਾਰ ਇਹੋ ਜਿਹੇ ਫੈਸਲਿਆਂ ਦਾ ਕਿਸ ਤਰ੍ਹਾਂ ਸਮਰਥਨ ਕਰਦੀ ਆ ਜੋ ਪੋਸੀਬਲ ਨਹੀਂ ਆ ਕਿ ਸਟੇਟ ਗੌਰਮੈਂਟ MSP ਦੇ ਉੱਪਰ ਪੂਰੀ ਫਸਲ ਖਰੀਦ ਲੂਗੀ। ਹੈਰਾਨੀ ਹੁੰਦੀ ਆ। ਇਹ ਸਰ ਲੋਕਾਂ ਨੂੰ ਪਾੜਨ ਦੀ ਰਾਜਕਰੋੜ ਦੀ ਨੀਤੀ ਆ। ਹੁਣ ਉਹ ਸਟੇਟਾਂ ਨੂੰ ਪਾੜਨਾ ਸ਼ੁਰੂ ਕਰਤਾ, ਕਦੀ ਧਰਮ ਦੇ ਨਾਂ ਤੇ ਪਾੜਦੇ ਆ, ਕਦੀ ਜਾਤ ਪਾਤ ਦੇ ਨਾਂ ਤੇ ਕਰਦੇ ਆ। ਇਸ ਤੋਂ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਕੋਈ ਸਰਕਾਰ ਤਾਂ ਆਪਣਾ ਕੰਮ ਕਰੂਗੀ, ਉਹਨੇ ਨਹੀਂ ਹਟਣਾ ਇਹ ਕੰਮ ਤੋਂ, ਲੇਕਿਨ ਲੋਕ ਜ਼ਰੂਰ ਸੁਚੇਤ ਹੋਣ ਇਹਨਾਂ ਗੱਲਾਂ ਤੋਂ।
ਜਿਵੇਂ Punjab ਗੌਰਮੈਂਟ ਦੇ ਕੱਲ੍ਹ ਨੁਮਾਇੰਦਿਆਂ ਤੋਂ ਸਵਾਲ ਪੁੱਛਿਆ ਗਿਆ ਵੀ ਤੁਸੀਂ 30 ਦੇ ਸਮਰਥਨ ਦਾ ਬੰਦ ਕਰਦੇ ਹੋ, ਉਹਨਾਂ ਨੇ ਵੀ ਗੋਲ ਮੋਲ ਦੀ ਜਵਾਬ ਦਿੱਤਾ ਵੀ ਜੇ ਲੋਕ ਚਾਹਣਗੇ ਬੰਦ ਕਰ ਦੇਣ, ਨਹੀਂ ਚਾਹਣਗੇ ਨਾ। ਆਪਦੇ ਸਮਰਥਨ ਦੀ ਗੱਲ ਕੋਈ।
ਦੇਖੋ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਸਰਕਾਰ ਜਿਹੜੀ ਕੇਂਦਰ ਸਰਕਾਰ ਦੇ ਦਬਾਅ ਵਿੱਚ ਆ Punjab ਸਰਕਾਰ, ਕਿ ਉਹ 26 ਨੂੰ ਜੋ ਘਟਨਾ ਹੋਈ ਆ ਉਹ ਵੀ ਸਾਨੂੰ ਲੱਗਦਾ ਕੇਂਦਰ ਸਰਕਾਰ ਦਬਾਅ ਹੇਠ ਹੀ ਕੀਤਾ ਗਿਆ ਸੀਗਾ। ਔਰ ਜੋ ਸੁਪਰੀਮ ਕੋਰਟ ਦੀਆਂ ਇੰਸਟਰਕਸ਼ਨਾਂ ਆ ਰਹੀਆਂ ਨੇ, ਲਗਭਗ ਉਹੀ ਜਿਹੜਾ ਵਰਡਿੰਗ ਜਾਂ ਉਹੀ ਜਿਹੜੀ ਭਾਸ਼ਾ ਵਾ ਉਹ ਇੱਥੇ ਸਰਕਾਰ ਬੋਲਦੀ, ਸਰਕਾਰ ਦੇ ਨੁਮਾਇੰਦੇ ਬੋਲਦੇ ਆ। ਉਹ ਕਿਤੇ ਨਾ ਕਿਤੇ ਜਿਹੜੀ ਆ ਉਹ ਭਾਸ਼ਾ ਉੱਪਰ ਤੋਂ ਪ੍ਰਭਾਵਿਤ ਹੁੰਦੀ ਆ। ਪ੍ਰੈਸ਼ਰ ਦੇ ਸਰਕਾਰ ਆ, ਕਦੀ ਸਰਕਾਰ ਇੰਡੀਪੈਂਡੈਂਟ ਕੰਮ ਕਰਕੇ ਦੇਖੇ ਕੀ ਆ। ਅੱਜ ਸਰਕਾਰ ਹੈਗੀ, 5 ਸਾਲ ਨੂੰ ਹੋਰ ਆ ਜਾਣੀ ਆ, ਲੇਕਿਨ ਕੁਝ ਬੋਲਡ ਫੈਸਲੇ, ਵਧੀਆ ਫੈਸਲੇ ਲੋਕਾਂ ਵਾਸਤੇ ਕਰਕੇ ਜਾਓ ਤਾਂ ਕਿ ਲੋਕ ਯਾਦ ਰੱਖਣ ਕਿ ਕੋਈ ਸਰਕਾਰ ਆਈ ਸੀ, ਉਹਨੇ ਸਾਡੇ ਵਾਸਤੇ ਵਧੀਆ ਫੈਸਲੇ ਲਏ ਆ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਅਗਰ ਤੁਸੀਂ ਵਧੀਆ ਫੈਸਲੇ ਲਓਗੇ ਲੋਕ ਤੁਹਾਨੂੰ ਦੁਬਾਰਾ ਗੱਦੀ ਤੇ ਬਿਠਾਉਣਗੇ, ਗਲਤ ਫੈਸਲੇ ਲਓਗੇ ਜਿਸ ਤਰ੍ਹਾਂ ਪਹਿਲਿਆਂ ਨੂੰ ਲਾਇਆ ਵਾ ਤੇ ਤਰ੍ਹਾਂ ਤੁਹਾਨੂੰ ਵੀ ਲਾ ਕੇ ਥੱਲੇ ਸੁੱਟਣਗੇ।
ਇਹ ਸਨ ਹਰਦੋ ਝੰਡੇ ਸਾਹਿਬ, ਕਿਉਂਕਿ ਮੀਟਿੰਗ ਚੱਲ ਰਹੀ ਆ, ਅੰਦਰੋਂ ਵੀ ਬੁਲਾਵਾ ਆ ਗਿਆ ਸੀ ਤੇ ਸਾਡੇ ਨਾਲ ਹੋਰ ਵੀ ਬਾਈ ਹੁਣ ਜੁੜੇ। ਬਾਈ ਜੀ, ਕੀ ਨਾਮ?
ਮੇਰਾ ਨਾਮ ਜਗਦੇਵ ਸਿੰਘ ਹੈ, ਪਿੰਡ ਘੱਲਕੌਰ, ਜ਼ਿਲ੍ਹਾ ਫਿਰੋਜ਼ਪੁਰ।
ਤੁਸੀਂ ਆਏ ਹੋ ਫਿਰੋਜ਼ਪੁਰ ਤੋਂ, ਕੀ ਲੱਗਦਾ ਦਿੱਲੀ ਤੇ ਖਨੌਰੀ ਦੇ ਜਿਹੜਾ ਘੋਲ ਸੀ, ਕਿੰਨਾ ਕੁ ਅੰਤਰ ਰਹਿ ਗਿਆ ਉਹਦਾ?
ਇਹ ਅੰਤਰ ਬਹੁਤ ਹੈ ਜੀ। ਇਹ ਮੈਂ ਤੁਹਾਨੂੰ ਦੱਸਦਾ, ਜਿੰਨੀਆਂ ਵੀ ਅੱਜ ਤੱਕ ਲੜਾਈਆਂ ਲੜੀਆਂ ਗਈਆਂ ਹਨ, ਜਿਹੜੀਆਂ ਜਿੱਤਾਂ ਪ੍ਰਾਪਤ ਹੋਈਆਂ ਉਹ ਏਕਤਾ ਨਾਲ ਹੋਈਆਂ। ਜੇ ਲੜਾਈਆਂ ਹਰੀਆਂ ਤਾਂ ਸਾਡੀ ਆਪਸੀ ਫੁੱਟ ਦੇ ਕਾਰਨ ਹਰੀਆਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਬ੍ਰਿਗੇਡੀਅਰ ਚਾਂਦਪੁਰੀ ਦੀ ਕਮਾਂਡ ਹੇਠ ਅਸੀਂ 80 ਬੰਦਿਆਂ ਨੇ 3500 ਪਾਕਿਸਤਾਨੀ ਫੌਜ ਦਾ ਮੁਕਾਬਲਾ ਕੀਤਾ, 45 ਟੈਂਕਾਂ ਦਾ ਮੁਕਾਬਲਾ ਕੀਤਾ ਸੀ। ਸਾਡੀ ਵੀਡੀਓ ਵੀ ਬਣੀ ਹੈ, ਸਾਡੇ ਫੜੇ ਟੈਂਕ ਉੱਥੇ ਅੱਜ ਹਾਜ਼ਰ ਹੈ, ਜੇ ਕਿਸੇ ਨੂੰ ਸ਼ੱਕ ਹੈ ਤਾਂ ਵੇਖ ਆਵੇ, ਕਿਉਂਕਿ ਸਾਡਾ ਏਕਾ ਸੀ, ਅਸੀਂ ਮਰਨ ਲਈ ਤਿਆਰ ਸੀ। ਅਸੀਂ ਇੱਕ ਮਿੰਟ ਜਿਹੜੀ ਫੁੱਟ ਵੀ ਜ਼ਮੀਨ ਅਸੀਂ ਦੇਣ ਵਾਸਤੇ ਤਿਆਰ ਨਹੀਂ ਸੀਗੇ। ਤੇ ਸਾਡੀਆਂ ਜਿਹੜੀਆਂ ਯੂਨੀਅਨ ਹੈ, Kisan Union ਹੈ, 33 ਜਾਂ 34 ਜਾਂ 40 ਆ, ਇਹਨਾਂ ਨੂੰ ਇਕੱਠੇ ਹੋ ਕੇ ਜਦੋਂ ਸਾਡੀਆਂ ਮੰਗਾਂ ਇੱਕ ਆ ਤੇ ਸਾਨੂੰ ਇੱਕ ਹੋਣਾ ਚਾਹੀਦਾ। ਬਾਕੀ ਜਿਹੜੇ ਸਾਰੇ ਵਰਗ ਆ, ਹਿੰਦੂ ਭਰਾ ਸਾਡੇ, ਮੁਸਲਮਾਨ ਹੈ, ਸਾਰੇ ਜੋ ਖੇਤੀ ਕਰਦੇ ਉਹ ਸਾਰੇ ਕਿਸਾਨ ਹੈ, ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਇਹ ਗੱਲ ਦਾ ਤੁਹਾਡੀ ਦਾ ਇਹ ਤਾਂ ਇਹ ਹੋਈ ਨਹੀਂ ਹੋ ਸਕਦਾ ਲੋਕ ਆਪ ਮੁਹਾਰੇ ਉੱਠ ਕੇ ਆ ਜਾਣ। ਕਿਹੜਾ ਕਿਸੇ Leader ਨੇ ਜਾਂ ਕੇਡਰ ਨੇ ਕਿਸੇ ਦੀ ਬਾਂਹ ਫੜੀ ਹੋਈ ਆ?
ਕਿਸੇ ਜਿਹੜੇ ਆ ਸਿਆਸੀ ਲੋਕ ਆ, ਇਹਨਾਂ ਨੂੰ ਜਦੋਂ ਚੋਣਾਂ ਹੁੰਦੀਆਂ ਉਦੋਂ ਨੂੰ ਜਿਹੜੀਆਂ ਭੀੜਾਂ ਚੰਗੀਆਂ ਲੱਗਦੀਆਂ, ਪਿਆਰੀਆਂ ਲੱਗਦੀਆਂ, ਉਦੋਂ ਛੋਟੇ ਛੋਟੇ ਲਾਲਚ ਦੇ ਕੇ ਦਿਹਾੜੀਏ ਕਰਕੇ ਵੀ ਇਕੱਠ ਕਰਦੇ ਆ। ਜਦੋਂ ਸਾਡੀਆਂ ਹੱਕੀ ਮੰਗਾਂ ਖਾਤਰ ਅਸੀਂ ਇਕੱਠੇ ਹੁੰਦੇ ਆ, ਸਾਨੂੰ ਅੱਤਵਾਦੀ ਤੇ ਵੱਖਵਾਦੀ। ਹੁਣ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਸਾਡੇ ਜਿਹੜੇ 21 ਸੂਰਬੀਰ ਸਾਰਾਗੜ੍ਹੀ ਦੇ ਸੀਗੇ, 21 ਸੀਗੇ ਤੇ 10,000 ਦਾ ਮੁਕਾਬਲਾ ਕੀਤਾ ਸੀ। ਆ ਸਾਡਾ ਚਾਚਾ, ਇਹਨਾਂ ਦਾ ਲੜਕਾ ਉਸ ਫੌਜ ਦੇ ਵਿੱਚੋਂ ਰਿਟਾਇਰ ਹੋਇਆ, 4 ਸੈਕਸ਼ਨ, ਉਦੋਂ 36 ਸੈਕ ਸੀਗੀ। ਅਗਰ ਉਹ ਜੋ ਪਾਕਿਸਤਾਨੀ ਫੌਜ ਕਾਬਜ਼ ਹੋ ਜਾਂਦੀ ਹੈ ਤਾਂ ਔਰਤਾਂ ਵੀ ਚੱਕ ਕੇ ਲੈ ਜਾਂਦੇ ਆ। ਇੱਕ ਸਾਡੇ ਹਰਿਆਣੇ ਦੇ ਜਿਹੜਾ ਹੈਗਾ ਭਾਜਪਾ ਦਾ ਕੀ ਉਹ ਹੈਗਾ, ਉਹਨੇ ਇੱਕ ਬਿਆਨ ਦਿੱਤਾ ਤੇ ਹਰਿਆਣੇ, ਹਾਂਜੀ ਹਾਂਜੀ, ਉਹਨੇ ਬਿਆਨ ਦਿੱਤਾ ਕਿ ਸਾਡੀਆਂ ਲੜਕੀਆਂ ਹਰਿਆਣੇ ਦੀਆਂ ਲੱਭ ਨਹੀਂ ਰਹੀਆਂ। ਉਹ ਤੁਹਾਡੇ ਜੱਜ ਤੁਹਾਡੇ, ਪੁਲਿਸ ਤੁਹਾਡੀ, ਵਕੀਲ ਤੁਹਾਡੇ, ਤੁਸੀਂ ਰਾਜ ਕਰ ਰਹੇ, ਤੁਸੀਂ ਨਹਿਰਾਂ 'ਚ ਡੁੱਬ ਕੇ ਮਰ ਕਿਉਂ ਨਹੀਂ ਜਾਂਦੇ? ਸਾਡੇ ਬਜ਼ੁਰਗ ਜਿਹੜੇ ਆ, ਮੁਸਲਮਾਨਾਂ, ਹਿੰਦੂਆਂ, ਸਿੱਖਾਂ ਦੀਆਂ ਲੜਕੀਆਂ ਨੂੰ ਬਗਾਨੇ ਉਹਨਾਂ ਤੋਂ ਜਿਹੜਾ ਅਹਿਮਦ ਸ਼ਾਹ ਅਬਦਾਲੀ ਆ ਉਹਦੀ ਫੌਜ ਚੋਂ ਮੁੱਠੀ ਭਰ ਹੁੰਦਿਆਂ ਗਰੀਲਾ ਯੁੱਧ ਕਰਕੇ ਛੁਡਾ ਕੇ ਲਿਆਉਂਦੇ ਰਹੇ ਆ। ਤੁਹਾਡਾ ਰਾਜ ਆ ਤੇ ਕੁੜੀਆਂ ਜਿਹੜੀਆਂ ਜਾਂਦੀਆਂ, ਇਹ ਕਿਹੜੀ ਵਜ੍ਹਾ ਨਾਲ ਜਾਂਦੀਆਂ? ਜਿਹੜੀਆਂ ਫਿਲਮੀ ਹੀਰੋ ਨੇ, ਜਿਨ੍ਹਾਂ ਦੇ ਉਪਾਸ਼ਕ ਆ ਇਹ, ਉਹਨਾਂ ਦੀ ਵਜ੍ਹਾ ਨਾਲ ਉਹ ਗੁੰਮਰਾਹ ਹੁੰਦੀਆਂ। ਸਾਡੀਆਂ ਜਿਹੜੀਆਂ ਪੁਰਾਣੀਆਂ ਬਜ਼ੁਰਗ ਔਰਤਾਂ ਨੇ ਇੱਥੇ ਧਰਨੇ ਦੇ ਵਿੱਚ ਸਾਥ ਦਿੱਤਾ, ਉਹਨਾਂ ਨੂੰ ਉਹਨਾਂ ਵਿਕਾਊ ਦੱਸਿਆ। ਕਰਨਾ ਜਿਹੜੀ ਆ ਕੀ ਇਹ ਕੰਗਨਾ ਰਣੌਤ ਆ, ਇਹਨੂੰ ਇਹ ਨਹੀਂ ਪਤਾ ਇਹਦੇ ਪਤੀ ਕਿੰਨੇ ਆ।
ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਸਿਮਰਨਜੀਤ ਮਾਨ ਵਾਲੀ ਗੱਲ ਕਰਤੀ, ਕਹਿਤਾ ਸੀ ਵੀ ਜਿਵੇਂ ਸਿਮਰਨਜੀਤ ਮਾਨ ਨੇ ਕਿਹਾ ਸੀ ਵੀ ਇਹਨੂੰ ਸੁਭਾਅ ਪਤਾ, ਇਹਨੂੰ ਬਲਾਤਕਾਰ ਕਿਵੇਂ ਹੁੰਦੇ ਨੇ, ਉਹੀ ਗੱਲ ਤੁਸੀਂ ਕਰਤੀ ਵੀ ਇਹਦੇ ਪਤੀ।
ਇਹ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਇੱਕ ਕਾਂਗਰਸ ਦਾ ਕੋਈ Leader ਸੀ, ਉਹਨੇ ਉੱਥੇ ਜਦੋਂ ਪਾਰਲੀਮੈਂਟ ਦੇ ਵਿੱਚ ਗਿਆ, ਉਹਨੇ ਹਿੰਦੀ ਉਹਨੂੰ ਬੋਲਣੀ ਨਹੀਂ ਸੀ ਆਉਂਦੀ, ਉਹਨੇ ਪਤੀ ਦੀ ਜਗ੍ਹਾ ਪਤਨੀ ਕਹਿ ਦਿੱਤਾ। ਤੇ ਇੱਕ ਉਹ ਜਿਹੜੀ ਹੈਗੀ ਆ ਉਹ ਉਹਨਾਂ ਦੀ ਹੀਰੋਇਨ ਜਿਹੜੀ, ਉਹਨੇ ਢਿੱਡ ਪੱਟਿਆ, ਜੁੰਡੇ ਪੱਟੇ, ਰੌਲਾ ਪਾਇਆ ਵੀ ਜਿਹੜਾ ਰਾਸ਼ਟਰਪਤੀ ਉਹਦੀ ਬਦਨਾਮੀ ਕਰਤੀ। ਤੇ ਉਹਨੂੰ ਆ ਜਿਹੜੇ ਹਜ਼ਾਰਾਂ ਲੱਖਾਂ ਸਿੱਖ ਜਿਹੜੇ ਆ ਪੰਜਾਬੀ ਕਿਸਾਨ ਬੈਠੇ ਆ, ਇਹ ਉਹਨੂੰ ਦੀਂਦਾ ਹੀ ਨਹੀਂ ਗਏ। ਇਹ ਜਿਹੜੀ ਇੱਕ ਉਹ ਸ਼ਰਾਬ ਪੀ ਕੇ ਟੱਬ 'ਚ ਡੁੱਬ ਕੇ ਮਰ ਗਈ ਇੱਕ ਹੀਰੋਇਨ, ਰਾਸ਼ਟਰਪਤੀ ਉਹਦਾ ਪ੍ਰਧਾਨ ਮੰਤਰੀ ਨੂੰ ਉਹਦਾ ਅਫਸੋਸ ਮਨਾਇਆ। ਤੇ ਸਾਡੇ
ਤੁਸੀਂ ਕਹਿਣਾ ਚਾਹੁੰਦੇ ਹੋ ਵੀ ਕਿਸਾਨਾਂ ਦਾ ਕੋਈ ਅਫਸੋਸ ਨਹੀਂ ਮਨਾਉਂਦਾ, ਜਿਹੜੇ ਟੱਬ 'ਚ ਡੁੱਬ ਕੇ ਮਰ ਜਾਂਦੇ ਨੇ ਉਹਨਾਂ ਦਾ ਅਫਸੋਸ ਮਨਾਉਂਦਾ।
700 ਕਿਸਾਨ ਸਾਡਾ ਪਿਛਲੇ ਜਿਹੜੇ ਆ ਉਦੋਂ ਧਰਨੇ ਦੇ ਵਿੱਚ ਸ਼ਹੀਦ ਹੋ ਗਿਆ, ਇਹਨਾਂ ਨੂੰ ਨਾ ਕੋਈ ਰੋਸ ਨਹੀਂ ਹੈ। ਔਰ ਜਿਹੜੀ ਯੂਕਰੇਨ ਦੀ ਜੰਗ ਜਿਤਾਉਣ ਨੂੰ ਤਾਂ ਉਤਰਿਆ ਫਿਰਦਾ ਪ੍ਰਧਾਨ ਮੰਤਰੀ, ਤੇ ਸਾਡੇ ਜਿਹੜੇ ਕਿਸਾਨ ਉਹ ਦੀਂਦੇ ਨਹੀਂ ਇਹਨਾਂ ਨੂੰ। ਤੇ ਜਿਹੜਾ ਸਾਡਾ ਮੁੱਖ ਮੰਤਰੀ Punjab ਦਾ ਉਹ ਆਸਟ੍ਰੇਲੀਆ ਤੁਰ ਗਿਆ, ਉਹ ਇੱਥੋਂ ਤੱਕ ਨਹੀਂ ਪਹੁੰਚ ਸਕਿਆ। ਤੇ ਸਾਨੂੰ ਇਹ ਸਰਕਾਰਾਂ
ਲੋਕ ਕਿਤੇ ਨਾ ਕਿਤੇ ਗੱਲਾਂ ਸਮਝ ਚੁੱਕੇ ਨੇ, ਹੁਣ ਨਹੀਂ ਲੱਗਦਾ ਵੀ ਲੋਕ ਲੀਡਰਾਂ ਦੀਆਂ ਚਾਲਾਂ 'ਚ ਆਉਣਗੇ। ਹੁਣ ਫੈਸਲਾ ਲੋਕਾਂ ਦੇ ਹੱਥ 'ਚ ਆ। ਲੋਕ ਕਿਤੇ ਨਾ ਕਿਤੇ ਵੋਟਾਂ ਵੇਲੇ ਫੇਰ ਭਰਮਾਏ ਜਾਂਦੇ ਨੇ ਉਹਨਾਂ ਲੀਡਰਾਂ ਵੱਲੋਂ। ਨਾਲੇ ਤਾਂ ਲੋਕ ਮਾੜਾ ਕਹਿੰਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਨਾਲੇ 3 MLA ਫੇਰ ਜਿਤਾਤੇ, 92 ਤੋਂ 95 96 ਕਰਤੇ। ਇਹ ਲੋਕਾਂ ਦਾ ਕਸੂਰ ਆ, ਉਹਨਾਂ ਲੀਡਰਾਂ ਦਾ ਕੀ ਕਸੂਰ ਜਿਹੜੇ ਲਾਲਚ ਦੇ ਕੇ ਲੋਕਾਂ ਨੂੰ ਭਰਮਾਉਂਦੇ ਨੇ? ਲੋਕ ਕਿਉਂ ਉਹਨਾਂ ਦੀਆਂ ਗੱਲਾਂ ਚ ਆਉਂਦੇ ਨੇ? ਲੋਕਾਂ ਨੂੰ ਸਮਝਣਾ ਚਾਹੀਦਾ। ਕੈਮਰਾਮੈਨ ਕਬੀਰ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi, Khanauri.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।